ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel ਜੀ। ਹੋਰ ਦੱਸੋ ਚੋਬਰੋ, ਕੀ ਹਾਲ ਚਾਲ ਜੀ ਤੁਹਾਡੇ ਸਾਰਿਆਂ ਦੇ? ਤੇ ਫਿਲਹਾਲ ਅੱਜ ਕਬੂਤਰਾਂ ਦੀ ਚੌਥੀ ਉਡਾਈ, ਅੱਜ ਮੌਸਮ ਵੀ ਸਹੀ ਆ। ਤੇ ਕੱਲ ਕਬੂਤਰ ਨਹੀਂ ਉਡਾਏ ਗਏ, ਕੱਲ ਮੁਕਤਸਰ ਜਾ ਵੜੇ ਸੀ, ਪਰਸੋਂ ਮੀਂਹ ਆਉਂਦਾ ਪਿਆ ਸੀਗਾ, ਕੱਲ ਮੁਕਤਸਰ ਕੋਈ ਕੰਮ ਗਏ ਸੀਗੇ। ਤੇ ਫਿਲਹਾਲ ਅੱਜ ਕਬੂਤਰ ਉਡਾਉਣੇ ਆ ਜੀ, ਨੌਂ ਵੱਜ ਗਏ। ਕੱਲ ਕੱਲ ਥੱਕੇ ਆਏ ਸੀ ਤੇ ਇਸ ਕਰਕੇ ਯਾਰ ਅੱਜ ਜਾ ਕੇ ਨਹੀਂ ਖੁੱਲੀ ਟਾਈਮ ਨਾਲ, ਤੇ ਹੁਣ ਨੌਂ ਵਜੇ ਹੁਣ ਉਡਾਉਣੇ ਆ ਆਪਾਂ। ਇਹਨਾਂ ਨੂੰ ਕਿਹੜਾ ਬਾਜੀ ਤੇ ਛੱਡਣਾ, ਵੀਡੀਓ ਵਾਸਤੇ ਡਾਲਨੇ, ਚਾਰ ਮਿੰਟ ਟਾਈਮ ਪਾਸ ਹੋ ਜੂ। ਤੇ ਚਾਬੀ ਲਿਆ ਕੇ ਖੁੱਡਾ ਖੋਲਾ, ਫਿਰ ਉਡਾਉਣੇ ਆ ਆਪਾਂ ਕਬੂਤਰ। ਲੋ ਵੀ ਚੋਬਰੋ, ਚਾਬੀ ਨਾਲ ਖੁੱਡਾ ਤਾਂ ਖੋਲਦੀ, ਨਾਲੇ ਛਤਰੀ ਤੇ ਯਾਰ ਬੱਚੇ ਲਾ ਦਈਏ, ਬੱਚੇ ਵੀ ਗਜਾਉਣੇ ਆ ਆਪਾਂ, ਠੀਕ ਹੈ। ਲੈ ਵੀ ਚੋਬਰੋ, ਖੁੱਡਾ ਤਾਂ ਲਿਆ ਖੋਲ ਚੋਬਰ ਨੇ, ਤੇ ਇੱਕ ਵੀਡੀਓ ਵੀ ਅਪਲੋਡ ਕਰਨੀ ਆਪਾਂ, ਠੀਕ ਹੈ। ਕਬੂਤਰ ਕਿਹੜਾ ਉਡਾਈਏ ਜੀ, ਬੱਚੇ ਉਡਾਉਣੇ ਆ ਜਿਹੜੇ ਅੱਗੇ ਉਡਾਉਣੇ ਉਹਨਾਂ ਕਾਲਾ ਚੀਨਾ ਤੇ ਚਿੱਟੀਆਂ ਦਾ, ਬਾਕੀ ਫਿਰ ਉਡਾਇਆ ਕਰਾਂਗੇ ਯਾਰ। ਉਹ ਜਿਹੜੇ ਉੱਤੇ ਬੈਠੇ ਉਹ ਦੋਨੇ ਉਡਾਉਣੇ ਆ। ਅੱਜ ਉਹਨਾਂ ਦੀ ਚੌਥੀ ਉਡਾਈ ਆ, ਠੀਕ ਹੈ। ਤੇ ਇੱਕ ਨਾ ਬੱਚੇ ਬੁੱਚੇ ਕਢਾ ਲਈਏ ਮਿੱਤਰੋ, ਫਿਰ ਪਿੰਡ ਹੀ ਉਡਾਇਆ ਕਰਾਂਗੇ। ਤੇ ਉਹ ਜੋੜੀ ਲਵਾਉਣੀ ਸੀ ਯਾਰ ਉਹਦੇ ਨਾਲ, ਮੇਰੇ ਖਿਆਲ ਚ ਸ਼ਾਖੀ ਦੀ ਕਾਲੇ ਚੀਨੀ ਨਾਲ ਜੋੜੀ ਲੱਗ ਗਈ, ਉਹਦੇ ਨਾਲ ਲਾਉਣੀ ਸੀਗੀ। ਆ ਇੱਧਰ ਬੱਕਰੀ ਵੇਖੋ ਮਿੱਤਰੋ, ਬੱਠ ਆਪਣੀ ਆਣ ਕੇ ਕੋਲੇ ਖੜ ਜਾਂਦੀ ਹੈ ਕਬੂਤਰ ਵੇਖਣ ਨੂੰ। ਤੇ ਚਲੋ ਛੱਡੋ ਪਰਾਂ, ਆ ਦੇਖੋ ਫੇਰ ਆ ਗਈ ਕਬੂ- ਤੂੰ ਕਬੂਤਰ ਵੇ ਨਹੀਂ ਇੱਥੇ। ਲਓ ਵੀ ਚੋਬਰੋ, ਕਬੂਤਰ ਆਪਾਂ ਉਡਾ ਤੇ ਨੌਂ ਦਸ, ਨੌਂ ਵਜੇ ਦਸ ਮਿੰਟ ਹੋ ਗਏ ਉੱਡਦਿਆਂ ਨੂੰ, ਤਾਂ ਤੁਮ ਲੱਗ ਗਏ ਯਾਰ, ਵਿਖਦੇ ਹੀ ਹੈ ਨਹੀਂ। ਤੁਹਾਨੂੰ ਪਤਾ ਵੀ ਉਹਨਾਂ ਦਾ ਕੋਈ ਪਤਾ ਹੀ ਨਹੀਂ, ਕਦੇ ਤਾਂ ਭੈਣ ਚੋਦ ਜਮਾਂ ਨੀਵੇਂ ਉੱਡਦੇ ਆ, ਤੇ ਕਈ ਕਈ ਵਾਰ ਤਾਂ ਐਂ ਲੱਗ ਜਾਂਦੇ ਬੰਦ ਵੜ ਜਾਂਦੇ ਆ, ਠੀਕ ਹੈ। ਢੀਠ ਕਬੂਤਰ ਆਪਣੇ ਵਰਗੀ ਕੁੜੀ ਹੋਵੇ। ਛਤਰੀ ਦਾ ਕੱਪੜਾ ਸਹੀ ਕਰ ਲਈਏ ਜੀ, ਤੇ ਫਿਰ ਕਬੂਤਰਾਂ ਨੂੰ ਲਾਉਣੇ ਆ, ਠੀਕ ਹੈ ਮਿੱਤਰੋ। ਕਬੂਤਰ ਅਜੇ ਨੌਂ ਵਜੇ ਦੇ ਛੱਡੇ ਸੀ, ਨੌਂ ਚਾਲੀ ਹੋ ਗਏ, ਹਜੇ ਤਾਂ ਬੰਦ ਬੜੇ ਖੜੇ ਅੱਜ ਤਾਂ। ਅੱਜ ਪਤਾ ਨਹੀਂ ਕਿਹੜੇ ਕਿਹੜੇ ਪਾਸੇ ਦਿਨ ਚੜ੍ਹੇ, ਅੱਜ ਭਾਗਾਂ ਵਾਲਾ ਦਿਨ, ਦਿਨ ਭਾਗਾਂ ਵਾਲਾ ਕਿੱਥੇ, ਅੱਜ ਮੌਸਮ ਠੰਡਾ ਸੀ ਤਾਂ ਕਰਕੇ। ਤੇ ਉਹ ਫਿਲਹਾਲ ਛਤਰੀ ਦਾ ਕੱਪੜਾ ਸਹੀ ਕਰੀਏ ਯਾਰ, ਕਬੂਤਰ ਨਹੀਂ ਪਤਾ ਨਹੀਂ ਕਿੱਥੇ ਜੇ ਵੜ ਗਏ, ਪਤਾ ਹੀ ਨਹੀਂ ਲੱਗਦਾ। ਤਾਂ ਵੜੇ ਸੀ, ਇੱਕ ਰਾ ਵੇਖੇ ਸੀ ਕਿ ਦੋ ਤਿੰਨ ਵਾਰੀ ਮੈਂ ਜਦੋਂ ਮੈਂ ਪੱਠੇ ਚੱਕਣ ਗਿਆ ਸੀ, ਆ ਸਾਹਮਣੇ ਪੰਡ ਲਿਆਂਦੀ ਚੱਕ ਕੇ ਬਾਗ ਚੋਂ, ਤਾਂ ਹੀ ਮੁੜਕੋ ਮੁੜਕੋ ਹੋਏ ਪਏ ਆ। ਉਹ ਤੋਂ ਵਿਖੇ ਸੀ ਮਾੜੇ ਜੇ, ਹੁਣ ਨਹੀਂ ਵੇਖਦੇ, ਪਤਾ ਨਹੀਂ ਕਿੱਧਰ ਨੂੰ ਗਏ। ਬਈ ਅੱਜ ਤਾਂ ਨਾ ਨਜ਼ਾਰਾ ਹੀ ਬੰਨਿਆ ਪਿਆ ਕਬੂਤਰ। ਹੁਣ ਦਸ ਵਜੇ ਉਡਾਏ ਸੀ ਸਹੀ ਆਪਾਂ, ਤੇ ਗਿਆਰਾਂ ਚੌਵੀ ਹੋ ਗਏ, ਹਜੇ ਤੱਕ ਉੱਡਦੇ ਪਏ, ਡੇਢ ਘੰਟਾ ਹੋ ਗਿਆ, ਮਤਲਬ ਇੱਕ ਘੰਟਾ ਚੌਦਾਂ ਮਿੰਟ ਹੋ ਗਏ। ਅੱਗੇ ਨਹੀਂ ਇੰਨਾ ਚਿਰ ਉੱਡਦੇ ਸੀਗੇ, ਅੱਜ ਮਤਲਬ ਕੋਈ ਵਧੀਆ ਦਿਨ ਲੱਗਿਆ ਤਾਂ ਕਰਕੇ, ਇੱਕ ਠੰਡਾ ਮੌਸਮ, ਬੱਦਲਵਾਈ ਹੋਈ ਪਈ ਆ। ਬੰਦ ਹੀ ਬੜੇ ਖੜੇ, ਦੋ ਤਿੰਨ ਵਾਰੀ ਮੈਂ ਦੇਖਿਆ ਜਮਾਂ ਚਿੜੀ ਵਾਂਗੂ ਛੋਟੇ ਛੋਟੇ ਵੇਖਦੇ ਆ। ਰੰਗ ਰੁੰਗ ਲਾਵਾਂਗੇ ਹੁਣ ਜੇ ਆਏ ਉੱਡਣ ਲੱਗ ਗਏ ਤਾਂ, ਕਿਉਂਕਿ ਅੱਜ ਮੌਸਮ ਠੰਡਾ ਤਾਂ ਕਰਕੇ ਜ਼ਿਆਦਾ ਉੱਡਦੇ ਅੱਜ ਤਾਂ। ਚੋਬਰੋ, ਇੱਕ ਤਾਂ ਕਬੂਤਰ ਆ ਗਿਆ ਜੀ, ਆ ਰਿਹਾ ਆ ਜਾਂਦਾ ਕਾਲਾ ਚੀਨਾ। ਬਾਰਾਂ ਵੱਜ ਕੇ ਸਾਢੇ ਬਾਰਾਂ ਹੋ ਗਏ ਤੇ ਸਾਢੇ ਦਸ ਵਜੇ ਦੇ ਉਡਾਏ ਸੀ, ਤਿੰਨ ਘੰਟੇ ਹੋ ਗਏ ਅੱਜ ਉੱਡਦੇ ਨੂੰ। ਤੇ ਬੱਚਾ ਤਾਂ ਤਾਂ ਹੀ ਲੱਗਿਆ, ਮੈਂ ਉਹ ਮਾੜਾ ਮਾੜਾ ਵੇਖਦਾ ਤਾਂ ਕਰਕੇ ਇੱਥੇ ਮੇਰੇ ਮੂੰਹ ਥੱਲੇ ਮੰਜੀ ਡਾਹ ਕੇ ਬੈਠਾ ਸੀ ਮੈਂ। ਤੇ ਫਿਲਹਾਲ ਕਬੂਤਰ ਯਾਰ ਬਹੁਤ ਵਧੀਆ ਉੱਡੇ ਅੱਜ ਤਾਂ, ਕਿਉਂਕਿ ਠੰਡਾ ਮੌਸਮ ਆ। ਉਹ ਜਾਂਦਾ ਆ ਬੇਰੀ ਤੋਂ ਆਉਂਦਾ, ਬਸ ਛਤਰੀ ਤੇ ਆਏ, ਸੌ ਪਰਸੈਂਟ ਤਾਂ ਆਊਗਾ ਛਤਰੀ ਤੇ ਅੱਜ, ਕਿਉਂਕਿ ਕਬੂਤਰ ਤਾਂ ਲੱਗਿਆ ਪਿਆ ਜ਼ੋਰ ਤਾਂ ਕਰਕੇ। ਬਾਕੀ ਵੇਖੋ ਕਿੱਥੇ ਆਉਂਦਾ ਮਿੱਤਰੋ।
ਸੱਚੀ ਭਾਗਾਂ ਵਾਲਾ ਦਿਨ ਆ ਜੀ, ਕਬੂਤਰ ਛਤਰੀ ਤੇ ਆ ਗਿਆ ਜੀ, ਜਿਹੜਾ ਬੇਰੀ ਤੇ ਬਹਿੰਦਾ ਹੁੰਦਾ ਸੀ ਜੀ। ਉੱਪਰੋਂ ਬੱਚਾ ਵੀ ਆ ਗਿਆ ਜੀ ਆਪਣਾ, ਹੇਠਾਂ ਆ ਰਿਹਾ, ਚਿੱਟੀਆਂ ਅੱਖਾਂ ਦਾ ਆ ਜਾਂਦਾ ਪਿਆ ਜੀ, ਆ ਰਿਹਾ ਬੱਚਾ ਵੀ ਆ ਗਿਆ। ਤੇ ਫਿਲਹਾਲ ਆਪਣੇ ਕਬੂਤਰ ਬਹੁਤ ਵਧੀਆ ਉੱਡੇ ਜੀ, ਡੇਢ ਘੰਟਾ ਮਤਲਬ ਡੇਢ ਘੰਟਾ ਕੀ ਸਾਢੇ ਤਿੰਨ ਘੰਟੇ ਕਬੂਤਰ ਉੱਡੇ ਆ ਜੀ। ਇੱਕ ਤਾਂ ਮਤਲਬ ਬਾਰਾਂ ਵੀਹ ਤੇ ਬਹਿ ਗਿਆ, ਇੱਕ ਹੁਣ ਬਹਿਣ ਆਊਗਾ, ਹਜੇ ਕੋਈ ਪਤਾ ਨਹੀਂ ਉਹ ਬੈਠੂਗਾ ਕਿ ਨਹੀਂ ਬਹਿੰਦਾ। ਨੌ ਵਜੇ ਤੇ ਕਬੂਤਰ ਉਡਾਏ ਆ ਜੀ ਤੇ ਬਾਰਾਂ ਵੱਜ ਕੇ ਵੀਹ ਮਿੰਟ ਹੋ ਗਏ, ਹਜੇ ਪਤਾ ਨਹੀਂ ਕਿੰਨਾ ਚਿਰ ਹੋਰ ਉੱਡਣਾ ਇਹਨਾਂ ਨੇ, ਕਿਉਂਕਿ ਮੌਸਮ ਠੰਡਾ ਯਾਰ। ਬਾਕੀ ਇੱਕ ਤਾਂ ਬਹਿ ਗਿਆ, ਇੱਕ ਮੇਰੇ ਖਿਆਲ 'ਚ ਬਹਿਣ ਆਉਂਦਾ, ਕਿੰਨਾ ਕੁ ਉੱਡਣਾ, ਬਸ ਇੰਨਾ ਕੁ ਉੱਡਣਾ ਵਿਚਾਰਿਆਂ ਨੇ। ਹੋਰ ਜਿੰਨੇ ਆਪਾਂ ਕਿਹੜੀ ਖੁਰਾਕ ਇੱਥੇ ਬਦਾਮ ਪਾਉਣੇ ਇਹਨਾਂ ਨੂੰ, ਕਣਕ ਤੇ ਉੱਡਦੇ ਆ ਯਾਰ ਇੰਨਾ ਚਿਰ। ਠੀਕ ਆ ਪੁੱਤਰੋ, ਤੇ ਚਾਰ ਪੈਸੇ ਹੋਣ ਲੱਗ ਜਾਣਗੇ, ਫਿਰ ਆਪਾਂ ਉਡਾਇਆ ਕਰਾਂਗੇ ਬਦਾਮਾਂ ਤੇ। ਇੱਥੇ ਛਤਰੀ ਲਾਉਣ ਦਾ ਆਹ ਫਾਇਦਾ ਜੀ, ਸਿੱਧਾ ਕਬੂਤਰ ਖੁੱਡੇ 'ਚ ਜਾਊਗਾ ਜੀ ਉਸ 'ਚ। ਬਸ ਦੋ ਕੁ ਮਿੰਟ ਵਹਿੰਦੇ ਰਹੋ, ਬਸ ਜਾਣ ਵਾਲਾ ਹੀ ਆ, ਉਤਰੂਗਾ ਸਿੱਧਾ ਹੀ ਇਹ। ਛਤਰੀ ਟੇਢੀ ਕਰਨ ਦੀ ਲੋੜ ਹੀ ਨਹੀਂ। ਤੇ ਦੂਜਾ ਬੱਚਾ ਫਿਰਦਾ ਜੀ ਇਹ ਆ ਰਿਹਾ। ਠੀਕ ਹੈ ਜੀ।